SGPC ਦੇ ਸਾਬਕਾ ਜਨਰਲ ਸਕੱਤਰ ਗੁਰਚਰਨ ਗਰੇਵਾਲ ਇੱਕ ਟਿੱਪਣੀ ਕਰਦੇ ਨੇ, ਇਲਜ਼ਾਮ ਲਾਉਂਦੇ ਨੇ ਕਿ ਡਿਕਟੇਟ ਕੀਤਾ ਜਾ ਰਿਹਾ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਡਿਕਟੇਟ ਕੀਤਾ ਜਾ ਰਿਹਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਪਰ ਡਿਕਟੇਟ ਕਰਨ ਵਾਲਾ ਹੈ ਕੌਣ? ਕੌਣ ਕਰਦਾ ਪਿਆ ਡਿਕਟੇਟ? ਇਲਜ਼ਾਮ ਲਾਏ ਨੇ ਉਹਨਾਂ ਨੇ ਬਾਗੀ ਧੜੇ ਦੇ ਉੱਤੇ, ਗੁਰਪ੍ਰਤਾਪ ਵਡਾਲਾ ਦੇ ਉੱਤੇ ਇਲਜ਼ਾਮ ਲਾਏ ਨੇ ਗੁਰਚਰਨ ਸਿੰਘ ਗਰੇਵਾਲ ਨੇ। ਉਹਨਾਂ ਨੇ ਕਿਹਾ ਕਿ ਗੁਰਪ੍ਰਤਾਪ ਵਡਾਲਾ ਨੂੰ ਸਰੋਪਾ ਪਿਆ, ਬੇਸ਼ੱਕ ਉਹਨਾਂ ਨੂੰ ਇੱਕ ਵੱਡੀ ਜ਼ਿੰਮੇਵਾਰੀ ਬਾਗੀ ਧੜੇ ਨੇ ਦਿੱਤੀ ਹੈ, ਪਰ ਉਹਨਾਂ ਨੇ ਕਿਹਾ ਹੈ ਕਿ ਇਸ ਦੇ ਬਾਵਜੂਦ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਡਿਕਟੇਟ ਨਾ ਕਰਨ। ਉਹਨਾਂ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਕੀ ਤੁਹਾਨੂੰ ਭਰੋਸਾ ਨਹੀਂ ਹੈ? ਉਹਨਾਂ ਨੇ ਪੁੱਛਿਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰਗੁਜ਼ਾਰੀ ਦੇ ਉੱਤੇ, ਜਥੇਦਾਰ ਸਾਹਿਬ ਦੇ ਉੱਤੇ ਕੀ ਬਾਗੀ ਧੜੇ ਨੂੰ ਭਰੋਸਾ ਨਹੀਂ ਹੈ ਜੋ ਉਹਨਾਂ ਨੂੰ ਡਿਕਟੇਟ ਕਰਨਾ ਪੈ ਰਿਹਾ? ਖੈਰ, ਇਸ ਮਾਮਲੇ ਦੇ ਉੱਤੇ ਇੱਕ ਬਿਆਨ ਜਾਰੀ ਹੋਇਆ ਸੀ ਕਿ ਜਿਹੜਾ ਫੈਸਲਾ ਕੀਤਾ ਜਾਵੇਗਾ ਸੁਖਬੀਰ ਸਿੰਘ ਬਾਦਲ ਦੇ ਮਾਮਲੇ ਦੇ ਵਿੱਚ, ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯਮਾਂ ਦੇ ਅਨੁਸਾਰ ਕਰਨ। ਇਹ ਸਿਰਫ ਇੱਕ ਅਪੀਲ ਕੀਤੀ ਗਈ ਸੀ, ਜਿਸ ਦੇ ਉੱਤੇ ਗੁਰਚਰਨ ਗਰੇਵਾਲ ਨੇ ਆਪਣੀ ਟਿੱਪਣੀ ਜ਼ਰੂਰ ਕਰ ਦਿੱਤੀ ਹੈ। ਗੁਰਚਰਨ ਗਰੇਵਾਲ ਇਹ ਨਾ ਭੁੱਲਣ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਇਹ ਵੀ ਇਲਜ਼ਾਮ ਲੱਗਦੇ ਰਹੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਨਾਲ SGPC ਪ੍ਰਧਾਨ, SGPC ਮੈਂਬਰਾਂ ਨੂੰ ਡਿਕਟੇਟ ਕਰਦੇ ਰਹੇ ਨੇ ਸੁਖਬੀਰ ਬਾਦਲ। ਇਦਾਂ ਦੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ। ਇਲਜ਼ਾਮ ਦੀ ਗੱਲ ਕਰਾਂਗਾ, ਕੋਈ ਪ੍ਰਮਾਣ ਨਹੀਂ ਕਹੂੰਗਾ, ਪਰ ਇਲਜ਼ਾਮ ਜ਼ਰੂਰ ਲੱਗੇ ਨੇ। ਪਰ ਇੱਥੇ ਆਣ ਕੇ ਗੁਰਚਰਨ ਗਰੇਵਾਲ ਜਦੋਂ ਐਂ ਕਹਿੰਦੇ ਨੇ ਕਿ ਡਿਕਟੇਟ ਕੀਤਾ ਜਾ ਰਿਹਾ ਹੈ, ਇੱਥੇ ਸਵਾਲ ਖੜਦਾ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਡਿਕਟੇਟ ਕੀਤਾ ਜਾ ਸਕਦਾ? ਇੱਕ ਪਾਸੇ ਉਹ ਸਾਰੇ ਇਲਜ਼ਾਮ ਇੱਕ ਅਲੱਗਾ ਰੱਖ ਲੈਂਦੇ ਆ, ਇੱਕ ਪਾਸੇ ਉਹ ਸਾਰੇ ਇਲਜ਼ਾਮ ਜਿਹੜੇ ਨੇ ਉਹ ਵੱਖਰੇ ਰੱਖ ਲੈਂਦੇ ਆ, ਤੇ ਇੱਕ ਵਾਰ ਗੁਰਚਰਨ ਗਰੇਵਾਲ ਸਾਹਿਬ ਨੂੰ ਵੀ ਇੱਕ ਸਵਾਲ ਹੈ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਡਿਕਟੇਟ ਕੀਤਾ ਜਾ ਸਕਦਾ? ਔਰ ਜੇ ਕੀਤਾ ਜਾ ਸਕਦਾ ਤਾਂ ਕੀ ਉਹ ਰੁਤਬਾ ਇੰਨਾ ਹੇਠਾਂ ਆ ਗਿਆ ਕਿ ਉਹਨਾਂ ਨੂੰ ਹੁਣ ਡਿਕਟੇਟ ਕਰਦੇ ਪਏ ਨੇ ਲੀਡਰ? ਇੱਥੇ ਆ ਕੇ ਗੱਲ ਖੜਦੀ ਹੈ ਕਿ ਗੁਰਚਰਨ ਗਰੇਵਾਲ ਜੋ ਗੱਲ ਕਰਦੇ ਪਏ ਨੇ, ਜੋ ਤਜਵੀਜ਼ ਰੱਖਦੇ ਪਏ ਨੇ, ਕਿਤੇ ਨਾ ਕਿਤੇ ਸਿਆਸਤ ਅਤੇ ਪੰਥ ਦੇ ਵਿੱਚ ਡਾਮਾਡੋਲ ਹੋ ਰਹੀ ਹੈ। ਖੈਰ, ਕੀ ਕੁਝ ਬੋਲੇ ਨੇ ਗੁਰਚਰਨ ਗਰੇਵਾਲ, ਆਓ ਤੁਹਾਨੂੰ ਸੁਣਾਉਂਦੇ ਹਾਂ।
ਫਤਿਹ। ਅੱਜ ਬੜੇ ਇੱਕ ਭਰੇ ਮਨ ਦੇ ਨਾਲ ਮੈਂ ਤੁਹਾਡੇ ਰੂਬਰੂ ਹੋਣ ਜਾ ਰਿਹਾ। ਪਾਰਟੀ ਦੇ ਅੰਦਰ ਧੜੇ ਬਣਨਾ, ਪਾਰਟੀ ਦੇ ਅੰਦਰ ਕਈ ਮਸਲੇ ਬਣਨਾ, ਇਹ ਅਕਸਰ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਸੋ ਅੱਜ ਜਦੋਂ ਕਿ ਅਕਾਲੀ ਦਲ ਦੇ ਹਾਲਾਤ ਨੇ 24 ਦੀ ਇਲੈਕਸ਼ਨ ਤੋਂ ਬਾਅਦ, ਵੱਡੀ ਗੱਲ ਨਹੀਂ ਹੈਗੀ, ਤੇ ਉਹ ਧੜੇਬੰਦੀ ਬਾਗੀ ਧੜਾ ਕਹਿ ਰਿਹਾ ਤੇ ਉਹ ਆਪਣੇ ਆਪ ਨੂੰ ਅਕਾਲੀ ਦਲ ਸੁਧਾਰ ਲਹਿਰ ਦੇ ਨਾਮ ਦੇ ਉੱਤੇ ਇੱਕ ਮੁਹਿੰਮ ਸ਼ੁਰੂ ਕਰ ਰਿਹਾ, ਜਿਹਦੇ ਵਿੱਚ ਬਹੁਤ ਸਤਿਕਾਰਯੋਗ ਵਡਾਲਾ ਸਾਹਿਬ, ਜਿਨ੍ਹਾਂ ਨੂੰ ਕੱਲ ਸਰੋਪਾ ਪਾ ਕੇ ਉਹਨਾਂ ਨੇ ਮਾਣ ਦਿੱਤਾ। ਸੋ ਅੱਜ ਇੱਕ ਬਿਆਨ ਜਾਰੀ ਹੁੰਦਾ, ਕਿਉਂਕਿ ਜਿਹੜੇ ਬਾਗੀ ਧੜੇ ਵੱਲੋਂ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇੱਕ ਪੱਤਰ ਦਿੱਤਾ ਜਾਂਦਾ, ਉਹ ਪੱਤਰ ਦੇ ਵਿੱਚ ਦੋਸ਼ ਲਾਏ ਗਏ, ਚਾਰ ਸ਼ਾਇਦ ਪੁਆਇੰਟ ਰੱਖੇ ਗਏ ਆ ਕਿ ਅਕਾਲੀ ਸਰਕਾਰ ਵੇਲੇ ਕੀ ਕੀ ਗਲਤੀਆਂ ਕੁਤਾਹੀਆਂ ਹੋਈਆਂ, ਉਸ ਦੀ ਸਜ਼ਾ ਜਿਹੜੀ ਹੈ, ਅਸੀਂ ਉਸ ਵਿੱਚ ਉਸ ਸਮੇਂ ਸਰਕਾਰਾਂ ਦੇ ਨਾਲ ਸ਼ਾਮਲ ਸੀ, ਅਸੀਂ ਮਾਫੀ ਮੰਗਦੇ ਹਾਂ ਤੇ ਉਹਦਾ ਦੋਸ਼ੀ ਸਰਦਾਰ ਸੁਖਬੀਰ ਸਿੰਘ ਬਾਦਲ ਹੈ।
ਉਸ ਸਮੇਂ ਭਾਵੇਂ ਇਹ ਉਹਨਾਂ ਦੇ ਮਨ ਦੀ ਮਨਸ਼ਾ ਨਹੀਂ ਸੀ ਦਿਖਾਈ ਦਿੰਦੀ ਕਿ ਅਸੀਂ ਆਪਣੇ ਪਾਪ ਧੋਣੇ ਨੇ, ਪਰ ਉਹਨਾਂ ਦਾ ਮਤਲਬ ਸੀ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਆ, ਇਹ ਗਲਤ ਆ, ਇਹ ਮਾੜਾ ਵਾ, ਇਹਨੂੰ ਵੱਡਾ ਟਾਰਗੇਟ ਉਹਨਾਂ ਨੂੰ ਕੀਤਾ। ਅੱਜ ਇੱਕ ਨਵੀਂ ਜਿਹੜੀ ਗੱਲ ਕਰ ਦਿੱਤੀ ਆ, ਅੱਜ ਮੈਂ ਇਹ ਸਮਝਦਾ ਕਿ ਮੈਂ ਆਪਣੇ ਆਪ 'ਚ ਇੱਕ ਸ਼ਰਮਿੰਦਾ ਹਾਂ ਕਿ ਜਿਹੜੇ ਇਹ ਬਾਗੀ ਧੜੇ ਦੇ ਲੋਕ ਆ, ਜਿਹੜੇ ਅਕਾਲ ਤਖਤ ਸਾਹਿਬ ਦੇ ਕੇ ਆਏ ਸੀ ਅਰਜੀ ਤੇ ਹੱਥ ਬੰਨ੍ਹ ਕੇ ਖੜੇ ਸੀ ਅਕਾਲ ਤਖਤ ਮੂਹਰੇ, ਅੱਜ ਉਹ ਅਕਾਲ ਤਖਤ ਸਾਹਿਬ ਨੂੰ ਡਿਕਟੇਟ ਕਰ ਰਹੇ ਆ। ਅੱਜ ਉਹਨਾਂ ਦਾ ਇੱਕ ਬਿਆਨ ਆਇਆ ਕਿ ਸਿੰਘ ਸਾਹਿਬ, ਤੁਸੀਂ ਮਰਯਾਦਾ ਦੇ ਮੁਤਾਬਕ ਸਜ਼ਾ ਲਾਇਓ, ਤੁਹਾਡੀ ਜਿਹੜੀ ਸਜ਼ਾ ਵਾ ਉਸ ਦੇ ਨਾਲ ਜਿਹੜੀ ਆ ਅਕਾਲ ਤਖਤ ਸਾਹਿਬ ਦਾ ਮਾਣ ਤੇ ਮਰਯਾਦਾ ਜਿਹੜੀ ਆ ਉਹ ਕਾਇਮ ਹੋਣੀ ਆ। ਬੜੀ ਹੈਰਾਨੀ ਇਸ ਗੱਲ ਦੀ ਕਿ ਤੁਸੀਂ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਵਿਸ਼ਵਾਸ ਨਹੀਂ ਕਰਦੇ? ਕੀ ਤੁਹਾਨੂੰ ਉਹਨਾਂ ਤੇ ਇਤਬਾਰ ਨਹੀਂ ਹੈਗਾ? ਤੇ ਅੱਜ ਤੁਸੀਂ ਆਪਣੇ ਆਪ ਨੂੰ ਐਡੇ ਮਹਾਨ ਸਮਝ ਗਏ ਕਿ ਤੁਸੀਂ ਜਥੇਦਾਰ ਸਾਹਿਬ ਨੂੰ ਡਿਕਟੇਟ ਕਰ ਰਹੇ ਹੋ। ਬੜੀ ਬੜੀ ਮੰਦਭਾਗੀ ਗੱਲ ਆ। ਮੈਂ ਸਮਝਦਾ ਕਿ ਵਡਾਲਾ ਸਾਹਿਬ ਤੇ ਉਹਨਾਂ ਦੇ ਸਾਥੀ, ਜਿਨ੍ਹਾਂ ਦੇ ਹਾਲੇ ਜ਼ਮੀਰ ਜਾਗਦੀ ਆ, ਹਾਲੇ ਉਹਨਾਂ ਦੇ ਸਾਨੂੰ ਲੱਗਦਾ ਕਿ ਤੱਤ ਉਹਨਾਂ ਦੇ ਅੰਦਰ ਹੈਗਾ, ਅੱਜ ਉਹ ਇਹ ਗੱਲ ਦੱਸਣਗੇ ਕਿ ਉਹ ਅਕਾਲ ਤਖਤ ਨੂੰ ਡਿਕਟੇਟ ਕਰ ਰਹੇ ਨੇ, ਅਕਾਲ ਤਖਤ ਨੂੰ ਸੁਝਾਅ ਦੇ ਰਹੇ ਨੇ, ਅਕਾਲ ਤਖਤ ਨੂੰ ਕੋਈ ਹੁਕਮ ਕਰ ਰਹੇ ਨੇ। ਤੇ ਨਾਲ ਉਹ ਇਹ ਗੱਲ ਕਹਿ ਰਹੇ ਨੇ, ਜਿਹੜਾ ਸਭ ਤੋਂ ਵੱਡਾ ਮੁੱਦਾ ਸੀ ਕਿ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਦਿੱਤੇ ਤੋਂ ਬਗੈਰ ਮਾਫ ਨਹੀਂ ਕਰਨਾ। ਇਹਦਾ ਮਤਲਬ ਫਿਰ ਤੁਸੀਂ ਅਦਾਲਤ ਲਾ ਲਓ, ਜਿਹੜੇ ਤੁਸੀਂ ਬਾਗੀ ਧੜਾ, ਤੁਸੀਂ ਅਦਾਲਤ ਲਾਓ, ਆਪਣਾ ਇੱਕ ਤਖਤ ਐਲਾਨ ਕਰੋ ਕਿ ਹਾਂ ਜੀ ਅਸੀਂ ਸਜ਼ਾ ਦੇਤੀ ਆ ਕਿ ਤੂੰ ਜਿਹੜਾ ਵਾ ਅਸਤੀਫਾ ਦੇ ਜਾਂ ਆਹ ਦੋਸ਼ ਤੇਰੇ ਤੇ ਲਾਏ ਜਾਂਦੇ, ਫਿਰ ਅਕਾਲ ਤਖਤ ਸਾਹਿਬ ਤੇ ਜਾਣ ਦੀ ਕੀ ਲੋੜ ਆ? ਬਹੁਤ ਮਾੜੀ ਗੱਲ ਆ। ਮੈਨੂੰ ਲੱਗਦਾ ਕਿ ਸਿੱਖਾਂ ਦੇ ਇਤਿਹਾਸ ਦੇ ਵਿੱਚ ਇਹ ਇੱਕ ਕਾਲਾ ਪੰਨਾ ਬਣ ਗਿਆ। ਅਕਾਲ ਤਖਤ ਸਾਹਿਬ ਨਾਲ ਜੁੜੇ ਪਿਛਲੇ ਸਮੇਂ ਦੀਆਂ ਸਾਰੀਆਂ ਘਟਨਾਵਾਂ ਦੇ ਵਿੱਚ ਬੜਾ ਬੜਾ ਮਾੜਾ ਇਹ ਦੌਰ ਆ। ਜੇ ਇੰਦਰਾ ਨੇ ਢਾਇਆ ਸੀ ਅਕਾਲ ਤਖਤ, ਤੇ ਤੁਸੀਂ ਵੀ ਢਾਹ ਰਹੇ ਹੋ। ਤੁਸੀਂ ਵੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਉੱਤੇ ਸ਼ੰਕਾ ਪ੍ਰਗਟ ਕਰ ਰਹੇ ਹੋ ਕਿ ਤੁਸੀਂ ਜਿਹੜਾ ਕੁਝ ਕਰੋਗੇ ਚੰਗਾ ਕਰਿਓ ਤਾਂ ਗੱਲ ਬਣਨੀ ਆ, ਨਾ ਚੰਗਾ ਕੀਤਾ ਤੇ ਗੱਲ ਨਹੀਂ ਬਣਨੀ। ਬਹੁਤ ਅਫਸੋਸ ਦੀ ਗੱਲ ਆ, ਪਰ ਮੈਂ ਆਸ ਕਰੂੰਗਾ ਕਿ ਵਡਾਲਾ ਸਾਹਿਬ ਤੁਸੀਂ ਆਗੂ ਬਣੇ ਹੋ ਤੇ ਤੁਸੀਂ ਅਕਾਲ ਤਖਤ ਸਾਹਿਬ ਦੀ ਇਹ ਹੋਈ ਤੋਹੀਨ ਤੇ ਜਥੇਦਾਰ ਸਾਹਿਬ ਦੀ ਹੋਈ ਤੋਹੀਨ ਦੇ ਬਾਰੇ ਵਿੱਚ ਮੈਨੂੰ ਲੱਗਦਾ ਕਿ ਤੁਸੀਂ ਇੱਕ ਅੱਧੇ ਦਿਨ ਦੇ ਵਿੱਚ ਜ਼ਰੂਰ ਪੰਥ ਨੂੰ ਜਿਹੜੀ ਆ ਇਸ ਗੱਲ ਲਈ ਸਪਸ਼ਟ ਜ਼ਰੂਰ ਕਰੋਗੇ।
Subscribe to One India channel and never miss an update.